ਜਾਂ ਪ- ਜਿਹੜਾ ਜੇ ਕਹਿ ਲਈਏ ਜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪਰਚੇ ਕੀਤੇ ਗਏ, ਉਹਦੇ ਵਿੱਚ ਗੱਲ ਕਹੀ ਗਈ ਕਿ ਦਸ ਹਜ਼ਾਰ ਰੁਪਇਆ ਭਾਨੇ ਨੇ ਅ, ਜਿਹੜਾ ਉਹ ਮੰਗਿਆ ਧਰਨਾ ਚੱਕਣ ਦਾ ਜਾਂ ਚੈਨ ਖੋਹੀ।
ਮੈਨੂੰ ਤਾਂ ਸਾਡੇ ਮੈਨੂੰ ਤਾਂ ਸਾਡਾ ਜਿਹੜਾ ਭਾਨਾ ਸਿੱਧੂ ਆ, ਇਹ ਭਾਨੇ ਸਿੱਧੂ ਤੋਂ ਇਹਨਾਂ ਨੇ ਸ਼ਕਤੀਮਾਨ ਬਣਾਤਾ। ਪਹਿਲਾਂ ਪਟਿਆਲੇ ਚੈਨ ਖੋਹ ਲਿਆ ਆ, ਫਿਰ ਜਾ ਕੇ ਲੁਧਿਆਣੇ ਦਸ ਹਜ਼ਾਰ ਰੁਪਇਆ ਮੰਗ ਲਿਆ, ਉੱਥੋਂ ਸ਼ਕਤੀਮਾਨ ਬਣ ਕੇ ਫਿਰ ਉਹ ਹੋਰ ਵਗ ਗਿਆ। ਸਾਨੂੰ ਇਹ ਲੱਗਦਾ ਵੀ ਕਰਦੀਆਂ ਕੀ ਨੇ ਸਰਕਾਰਾਂ। ਸਾਨੂੰ ਸਬੂਤ ਦੇ ਦਿਓ, ਪਬਲਿਕ ਖੜੀ ਆ, ਅਸੀਂ ਸਿਰ ਦੇਣ ਨੂੰ ਤਿਆਰ ਆ, ਪਬਲਿਕ ਦੇ ਚਰਨਾਂ 'ਚ ਰੱਖ ਦਾਂਗੇ, ਇੱਕ ਸਬੂਤ ਦੇ ਦਿਓ। ਗੱਡੀ ਲੈ ਕੇ ਜਾਂਦਾ ਭਾਨਾ ਅਠਾਰਾਂ ਲੱਖ ਦੀ, ਚੈਨੀ ਖੋਹਣਾ, ਸਕਾਰਪੀਓ ਗੱਡੀ ਨਵੀਂ ਲਿਆ ਕੇ ਅਠਾਰਾਂ ਲੱਖ ਰੁਪਏ ਦੀ ਗੱਡੀ ਲਿਆ ਕੇ ਡੂਢ ਲੱਖ ਰੁਪਏ ਦੀ, ਲੱਖ ਰੁਪਏ ਦੀ ਚੈਨੀ ਖੋਹਣ ਜਾਂਦਾ ਭਾਨਾ। ਦੇਖੋ ਸਰਕਾਰਾਂ ਕੀ ਕਰ ਰਹੀਆਂ ਨੇ। ਸਰਕਾਰਾਂ, ਭਗਵੰਤ ਮਾਨ ਸਾਹਿਬ, ਤੁਹਾਨੂੰ ਇਹੀ ਬੇਨਤੀ ਕਰਦੇ ਹਾਂ, ਹੱਥ ਬਣਾ ਲਓ ਸਾਥੋਂ, ਤੁਸੀਂ ਨਾ ਸਾਡੇ ਨਾਲ ਉਹ ਕਰੋ। ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਹੋਇਆ, ਇਹਨੂੰ ਫੈਸਲੇ ਨੂੰ ਜਲਦ ਤੋਂ ਜਲਦ ਤੋਂ ਸਾਡੇ ਭਰਾ ਨੂੰ ਬਾਹਰੇ ਕੱਢ ਦਿਓ, ਠੀਕ ਹੈ? ਨਹੀਂ ਅਸੀਂ ਸਾਡੇ ਸਾਡੇ ਹੱਥ ਖੜੇ ਹੋ ਜਾਣਗੇ ਅੱਜ ਤੋਂ ਬਾਅਦ। ਜੋ ਕਰਨਾ ਫਿਰ ਉਹ ਫੈਸਲਾ ਸਾਡੀਆਂ ਜਥੇਬੰਦੀਆਂ ਲਵੇ ਪਹੁੰਚ ਜੂਗਾ ਅੱਜ, ਉਹ ਕਰ। ਜਿਹੜੀ ਪੁਲਿਸ ਆ, ਇਹ ਇਹੀ ਜਿਹੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਬੰਨੀ ਆ ਸਰਕਾਰ ਨੇ। ਪੁਲਿਸ ਦਾ ਕੋਈ ਇੱਥੇ ਉਹ ਨਹੀਂ ਹੈਗਾ, ਪੁਲਿਸ ਗਲਤ ਨਹੀਂ ਹੈਗੀ, ਪਰ ਪੁਲਿਸ ਨੇ ਨੌਕਰੀ ਕਰਨੀ ਆ, ਪੁਲਿਸ ਨੇ ਮਹੀਨੇ ਦੇ ਆਪਦੇ ਬੱਚਿਆਂ ਦੇ ਪੈਸੇ ਲੈਣੇ ਆ ਬਈ, ਠੀਕ ਹੈ, ਆਪਦਾ ਬੱਚੇ ਪਾਲਣੇ ਆ, ਉਹਨਾਂ ਜਿਵੇਂ ਸਰਕਾਰਾਂ ਕਹਿਣਗੀਆਂ ਉਵੇਂ ਚੱਲਦਾ ਜੀ ਕੰਮ। ਬਾਹਰੋਂ ਪਬਲਿਕ ਆ ਰਹੀ ਆ ਬਾਈ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੇ ਪੰਜਾਬੀ ਬੈਠੇ ਨੇ, ਉਹਨਾਂ ਦਾ ਵੀ ਅੱਜ ਬਾਈ ਖੂਨ ਆ ਜਿਹੜਾ ਖੌਲਦਾ ਉਹ, ਠੀਕ ਹੈ, ਉਹ ਇੱਕ ਮਜਬੂਰ ਨੇ, ਉਹ ਉਰੇ ਆ ਨਹੀਂ ਸਕਦੇ। ਭਰਾ ਬਣ ਕੇ ਸਾਡਾ ਸਾਥ ਦਿਓ, ਸੱਚ ਦਾ ਸਾਥ ਦਿਓ। ਜੇ ਸਾਨੂੰ ਤੁਹਾਨੂੰ ਕਦੇ ਅਸੀਂ ਗਲਤ ਲੱਗੇ ਤਾਂ ਸਾਡਾ ਮੂੰਹ ਕਾਲਾ ਕਰਕੇ, ਠੀਕ ਹੈ, ਸਾਨੂੰ ਚਾਹੇ ਗਧੇ ਤੇ ਚੜਾ ਦਿਓ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸਲੇੜੀ। ਅੱਜ ਅਸੀਂ ਅ, ਸੰਗਰੂਰ ਜ਼ਿਲ੍ਹੇ ਦੇ ਪਿੰਡ ਕੋਟ ਦੁਨਾ ਖੜੇ ਹਾਂ, ਜਿੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਤਾਂ ਮੰਡੀ ਦੇ ਵਿੱਚ ਤਾਂ ਸਟੇਜ ਜਿਹੜੀ ਆ ਲਗਭਗ ਤਿਆਰ ਹੋ ਚੁੱਕੀ ਹੈ ਤੇ ਲੋਕ ਜਿਹੜੇ ਆ ਮੰਡੀ ਦੇ ਵਿੱਚ ਪਹੁੰਚਣੇ ਤਿਆਰ ਹੋ ਚੁੱਕੇ ਨੇ। ਮੈਂ ਅ, ਪ੍ਰਵਿੰਦਰ ਜੀ ਨੂੰ ਕਹੂੰਗਾ ਕਿ ਇੱਕ ਵਾਰ ਜਿਹੜੀ ਆ ਤਸਵੀਰ ਸਾਰੀਆਂ ਦਿਖਾ ਦਿੱਤੀਆਂ ਜਾਣ ਕਿ ਹਾਲਾਂਕਿ ਹਜੇ ਸਵੇਰ ਦਾ ਸਮਾਂ ਹੈ, ਸ਼ੁਰੂਆਤ ਹੀ ਹਾਲੇ ਸਟੇਜ ਜਿਹੜੀ ਹੈ ਸ਼ੁਰੂ ਨਹੀਂ ਹੋਈ, ਸਟੇਜ ਤਿਆਰ ਹੋ ਰਹੀ ਹੈ, ਤਾਂ ਲੋਕ ਜਿਹੜੇ ਆ ਮੰਡੀ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਤੇ ਪਿੰਡ ਦੇ ਮੋਹਤਬਰ ਲੋਕ ਨੇ ਜਿਹੜੇ ਅ, ਖਾਸ ਕਰਕੇ ਸਰਪੰਚ ਸਾਹਿਬ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਹੋਰ ਜਿਹੜੇ ਨੌਜਵਾਨਾਂ ਦੇ ਵੱਲੋਂ ਇਹ ਇਕੱਠ ਰੱਖਿਆ ਗਿਆ ਉਹਨਾਂ ਦੇ ਨਾਲ ਵੀ ਗੱਲਬਾਤ ਅ, ਕਰਾਂਗੇ। ਪਰ ਇਹ ਤ- ਸ਼ੁਰੂਆਤੀ ਸਮੇਂ ਦੀਆਂ ਜਿਹੜੀਆਂ ਨੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਅ, ਸਰਪੰਚ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਮੇਰਾ ਨਾਮ ਸਰਬਜੀਤ ਸਿੰਘ ਆ ਜੀ, ਮੈਂ ਮੌਜੂਦਾ ਸਰਪੰਚ ਆ ਕੋਟ ਦੁਨੇ ਪਿੰਡ।
ਅ, ਕੀ ਨਾਮ ਹੈ ਤੁਹਾਡਾ?
ਹਾਂਜੀ।
ਅੱਜ ਜਿਹੜਾ ਇਕੱਠ ਰੱਖਿਆ ਗਿਆ ਲਗਾਤਾਰ ਭਾਨੇ ਸਿੱਧੂ ਦੇ ਜਿਹੜੀ ਲੁਧਿਆਣੇ ਦੇ ਵਿੱਚ ਇੱਕ ਐਫ ਆਈ ਆਰ ਹੁੰਦੀ ਆ, ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਸਨੈਚਿੰਗ ਦੀ ਇੱਕ ਚੇਨ ਖੋਹਣ ਦੀ ਐਫ ਆਈ ਆਰ ਹੁੰਦੀ ਆ, ਤੇ ਉਸ ਤੋਂ ਬਾਅਦ ਇੱਕ ਅਬੋਹਰ ਦੇ ਵਿੱਚ ਐਫ ਆਈ ਆਰ ਹੁੰਦੀ ਆ। ਤਾਂ ਤੁਸੀਂ ਪਿੰਡ ਦੇ ਸਰਪੰਚ ਹੋ ਤੇ ਭਾਨੇ ਸਿੱਧੂ ਦੇ ਬਾਰੇ ਸਾਰਾ ਕੁਝ ਜਾਣਦੇ ਹੋਵੋਗੇ, ਘਰੋਂ ਭਾਨੇ ਭਾਨਾ ਸਿੱਧੂ ਕਿਵੇਂ ਆ ਤੇ ਪਿੰਡ ਦੇ ਲੋਕ ਜਿਹੜੇ ਸਭ ਕੁਝ ਜਾਣਦੇ ਹੋਣਗੇ ਭਾਨੇ ਸਿੱਧੂ ਦੇ ਕਿਰਦਾਰ ਦੇ ਬਾਰੇ, ਉਹਦੇ ਬਾਰੇ ਇੱਕ ਕਿਵੇਂ ਸੋਚ ਰਹੇ ਨੇ ਪਿੰਡ ਦੇ ਜਿਹੜਾ ਸਾਰਾ ਕੁਝ ਹੋ ਰਿਹਾ ਫਿਰ?
ਜਿਹੜਾ ਸਾਡਾ ਪਿੰਡ ਹੈ ਜੀ, ਬਹੁਤ ਸ਼ਾਂਤ ਮਾਹੌਲ ਸਾਡੇ ਪਿੰਡ ਹੈ। ਸਾਡੀ ਨਗਰ ਪੰਚਾਇਤ ਹੈ ਜਿਹੜੀ, ਉਹ ਬਹੁਤ ਵਧੀਆ ਬਣੀ ਹੋਈ ਆ। ਬਾਈ ਨਾਲ ਸਾਡਾ ਸਾਰੇ ਪਿੰਡ ਦਾ ਸਾਥ ਹੈ, ਠੀਕ ਹੈ। ਬਾਈ ਨੇ ਸਾਡੇ ਪਿੰਡ ਦੇ ਜਿੰਨੇ ਵੀ ਰਿਸ਼ਤੇਦਾਰਾਂ ਨੇ ਸਭ ਦੇ ਪੈਸੇ ਦਵਾਏ ਨੇ ਜੀ, ਠੀਕ ਹੈ। ਉਹਦੇ ਨਾਲ ਕਿਉਂ ਪਿੰਡ ਦੇ ਵਿੱਚ ਜਿਹੜੀ ਵੀ ਗੱਲਬਾਤ ਹੁੰਦੀ ਆ ਉਹ ਹੱਥ ਹੱਥ ਨੂੰ ਫੈਲ ਜਾਂਦੀ ਆ ਸਾਰੇ ਪਿੰਡ ਦੇ ਵਿੱਚ। ਉਹਦੇ ਕਰਕੇ ਬਈ ਸਾਰਾ ਪਿੰਡ ਸਾਡੇ ਨਾਲ ਹੈ। ਔਰ ਜਿੰਨੇ ਬਾਹਰੋਂ ਪਬਲਿਕ ਆ ਰਹੀ ਆ ਬਾਈ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੇ ਪੰਜਾਬੀ ਬੈਠੇ ਨੇ, ਉਹਨਾਂ ਦਾ ਵੀ ਅੱਜ ਬਾਈ ਖੂਨ ਆ ਜਿਹੜਾ ਖੌਲਦਾ ਉਹ, ਠੀਕ ਹੈ। ਉਹ ਇੱਕ ਮਜਬੂਰ ਨੇ, ਉਹ ਉਰੇ ਆ ਨਹੀਂ ਸਕਦੇ, ਪਰ ਬਾਈ ਉਹਨਾਂ ਦਾ ਵੀ ਧੰਨਵਾਦ ਹੈ। ਕੋਈ ਗੱਲ ਨਹੀਂ ਬਾਈ, ਇੱਥੇ ਬਣੇ ਰਹੋ ਤੁਸੀਂ, ਠੀਕ ਹੈ। ਇੱਥੇ ਵੀਡੀਓ ਬਣਾ ਕੇ ਪਾ ਲਓ ਤੁਸੀਂ, ਕੋਈ ਦਿੱਕਤ ਨਹੀਂ ਹੈਗੀ। ਭਰਾ ਬਣ ਕੇ ਸਾਡਾ ਸਾਥ ਦਿਓ, ਸੱਚ ਦਾ ਸਾਥ ਦਿਓ। ਜੇ ਸਾਨੂੰ ਤੁਹਾਨੂੰ ਕਦੇ ਅਸੀਂ ਗਲਤ ਲੱਗੇ ਤਾਂ ਸਾਡਾ ਮੂੰਹ ਕਾਲਾ ਕਰਕੇ, ਠੀਕ ਹੈ, ਸਾਨੂੰ ਚਾਹੇ ਗਧੇ ਤੇ ਚੜ੍ਹਾ ਦਿਓ। ਅਸੀਂ ਕੀ ਸੋਚ ਰਹੇ ਹਾਂ, ਜਿਹੜੀਆਂ ਜਥੇਬੰਦੀਆਂ ਨੇਗੀਆਂ ਸਾਡੀਆਂ, ਸਾਡਾ ਜਿੰਨੇ ਜਥੇਬੰਦੀਆਂ ਨੇ ਸਭ ਦਾ ਸਤਿਕਾਰ ਕਰਦੇ ਹਾਂ ਅਸੀਂ। ਅਸੀਂ ਚਾਹੁੰਦੇ ਹਾਂ ਸਾਡਾ ਨਵਾਂ ਖੂਨ ਹੈ, ਤਜਰਬੇ ਦੀ ਘਾਟ ਆ, ਤਜਰਬਾ ਸਾਡੇ ਕੋਲੇ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ ਸਾਡਾ ਤਾਨਮਾ ਜਾਮਾ ਇਹ ਜਥੇਬੰਦੀਆਂ ਜਾਂ ਜਥੇਬੰਦੀਆਂ ਨੂੰ ਅੱਜ ਸਮਾ ਦੇਣਾ। ਜਿਹੜੇ ਹਿਸਾਬ ਨਾਲ ਜਥੇਬੰਦੀਆਂ ਕਹਿਣਗੀਆਂ, ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ, ਜਿਹੜੇ ਹਿਸਾਬ ਨਾਲ ਜਥੇਬੰਦੀਆਂ ਕਹਿਣਗੀਆਂ ਉਸ ਹਿਸਾਬ ਨਾਲ ਹੀ ਆਪਾਂ ਸਿਸਟਮ ਚਲਾਉਣਾ ਜੀ। ਕਈ ਵਾਰੀ ਆਪਾਂ ਇੱਥੋਂ ਜੇ ਇੱਕ ਵਾਰੀ ਤਿਲਕ ਗਏ, ਮੁੜ ਕੇ ਕਹਿੰਦੇ ਡਿੱਗਿਆ ਰਾਸ ਨਹੀਂ ਆਉਂਦਾ। ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ, ਇੱਕ ਹੁੱਲੜਬਾਜੀ ਤੋਂ ਬਚਾ ਕੇ ਰੱਖਣਾ। ਨੌਜਵਾਨਾਂ ਨੂੰ ਕਹਿੰਦੇ ਵੀ ਖੂਨ ਖੌਲ ਜਾਂਦਾ, ਭਰਾ ਬਣ ਕੇ ਕਿਤੇ ਇਹ ਤੁਹਾਨੂੰ ਅੱਜ ਦਾ ਸਥਿਤੀ ਦਾ ਪਤਾ ਆ ਵੀ ਕੀ ਸਥਿਤੀ ਬਣੀ ਵੀ ਆ, ਹਨਾ, ਵੀ ਆਪਾਂ ਨੂੰ ਕਿਤੇ ਇਹ ਨਾ ਹੋਵੇ ਵੀ ਆਪਾਂ ਨੂੰ ਚਿਹੇਡਾਂ ਕਰਨ ਲੱਗ ਜਾਣਾ ਸਰਕਾਰਾਂ, ਵੀ ਇਹ ਗੱਲਾਂ ਗਾਹਾਂ ਦੀ ਗਾਹਾਂ ਬਣਾ ਕੇ ਉਹ ਕਰਦੀਆਂ ਨੇ। ਬੜੇ ਆਰਾਮ ਨਾਲ ਆਉਣਾ, ਧੁੰਦ ਦਾ ਟਾਈਮ ਆ ਬਾਈ, ਦਸ ਮਿੰਟ ਵੱਧ ਲੱਗ ਜਾਣਗੇ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਚਾਹੇ ਜਿੰਨਾ ਤੁਸੀਂ ਕਹੋਗੇ, ਜਿੰਨਾ ਚਿਰ ਟਾਈਮ ਕਹੋਗੇ ਓਨਾ ਟਾਈਮ ਆਪਾਂ ਜਥੇਬੰਦੀਆਂ ਨਾਲ ਗੱਲਬਾਤ ਕੇ ਜਿਵੇਂ ਜਥੇਬੰਦੀਆਂ ਦਾ ਫੈਸਲਾ ਸਟੇਜ ਤੋਂ ਹੋਊਗਾ, ਉਹ ਬਾਈ ਬਣ ਕੇ ਸਾਰੇ ਸਿਰ ਮੱਥੇ ਆ, ਸਿਰ ਮੱਥੇ ਮੰਨਣਾ।
ਇਹ ਇਸ ਇਕੱਠ ਤੋਂ ਬਾਅਦ ਕੋਈ ਐਕਸ਼ਨ ਪਲਾਨ ਵੀ ਲਿਖਿਆ ਜਾ ਸਕਦਾ?
ਨਹੀਂ, ਅਸੀਂ ਨਹੀਂ ਲਿਖਣਾ, ਸਾਡੇ ਲਈ ਤਜਰਬਾ ਨਹੀਂ ਹੈਗਾ, ਸਾਡੇ ਲਈ ਜ਼ਮਾਨਤ ਕਰਾਉਣ ਦਾ ਤਜਰਬਾ ਹੈਗਾ। ਜਿਵੇਂ ਲੁਧਿਆਣੇ ਕਰਾਈ ਸੀ, ਤੀਜੇ ਦਿਨ ਕਰਾਈ ਸੀ ਨਾ।
ਸਰਕਾਰ ਜਿਹੜੀ ਜਾਂ ਜਿਹੜਾ ਜੇ ਕਹਿ ਲਈਏ ਜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪਰਚੇ ਕੀਤੇ ਗਏ, ਉਹਦੇ ਵਿੱਚ ਗੱਲ ਕਹੀ ਗਈ ਕਿ ਦਸ ਹਜ਼ਾਰ ਰੁਪਇਆ ਭਾਨੇ ਨੇ ਜਿਹੜਾ ਉਹ ਮੰਗਿਆ ਵੀ ਧਰਨਾ ਚੱਕਣ ਦਾ ਜਾਂ ਚੈਨ ਖੋਹੀ, ਤਾਂ ਇਹ ਗੱਲਾਂ ਜਿਹੜੀਆਂ ਪਿੰਡ ਦੇ ਪਿੰਡ, ਤੁਸੀਂ ਪਿੰਡ 'ਚ ਰਹਿੰਦੇ ਹੋ, ਭਾਨੇ ਸਿੱਧੂ ਘਰੋਂ ਦਾ ਸਾਰਾ ਕੁਝ ਪਤਾ ਹੋਊਗਾ ਤੁਹਾਨੂੰ, ਜਾਂ ਭਾਨੇ ਸਿੱਧੂ ਦਾ ਜੇ ਕਿਹਾ ਜਾਂਦਾ ਵੀ YouTube ਤੋਂ ਬਹੁਤ ਇਨਕਮ ਭਾਨੇ ਸਿੱਧੂ ਨੂੰ ਹੈਗੀ ਆ, ਤਾਂ ਕੀ ਭਾਨਾ ਸਿੱਧੂ ਇਹ ਗੱਲਾਂ ਕਰੂਗਾ? ਤੁਸੀਂ ਪਿੰਡ ਦੇ ਸਰਪੰਚ ਵੀ ਹੋ।
ਮੈਨੂੰ ਤਾਂ ਸਾਡੇ ਮੈਨੂੰ ਤਾਂ ਸਾਡਾ ਜਿਹੜਾ ਭਾਨਾ ਸਿੱਧੂ ਆ, ਇਹ ਭਾਨੇ ਸਿੱਧੂ ਤੋਂ ਇਹਨਾਂ ਨੇ ਸ਼ਕਤੀਮਾਨ ਬਣਾਤਾ। ਪਹਿਲਾਂ ਪਟਿਆਲੇ ਚੈਨ ਖੋਹ ਲਿਆ ਆ, ਫਿਰ ਜਾ ਕੇ ਲੁਧਿਆਣੇ ਦਸ ਹਜ਼ਾਰ ਰੁਪਇਆ ਮੰਗ ਲਿਆ, ਉੱਥੋਂ ਸ਼ਕਤੀਮਾਨ ਬਣ ਕੇ ਫਿਰ ਉਹ ਹੋਰ ਵਗ ਗਿਆ। ਸਾਨੂੰ ਇਹ ਲੱਗਦਾ ਵੀ ਕਰਦੀਆਂ ਕੀ ਨੇ ਸਰਕਾਰਾਂ। ਸਾਨੂੰ ਸਬੂਤ ਦੇ ਦਿਓ, ਪਬਲਿਕ ਖੜੀ ਆ, ਅਸੀਂ ਸਿਰ ਦੇਣ ਨੂੰ ਤਿਆਰ ਹਾਂ, ਪਬਲਿਕ ਦੇ ਚਰਨਾਂ 'ਚ ਰੱਖ ਦਾਂਗੇ, ਇੱਕ ਸਬੂਤ ਦੇ ਦਿਓ। ਅੱਜ ਤੱਕ ਉਹ ਸਾਨੂੰ ਲੇਡੀ ਜਿੱਥੇ ਆਈ ਨਹੀਂ, ਅੱਜ ਤੱਕ ਉਹ ਪਟਿਆਲੇ ਜਿਹੜਾ ਪਰਚਾ ਤਾਂ ਉਹ ਬੰਦਾ ਨਹੀਂ ਥਿਆ, ਥਿਉਂਦਾ ਉਹ ਮੋਹਰ ਵਾਲਾ ਵੀ ਨਹੀਂ। ਸਾਨੂੰ ਸਬੂਤ ਤਾਂ ਦੇ ਦਿਓ ਯਾਰ ਸਾਨੂੰ। ਜੇ ਤੁਸੀਂ ਭਾਨਾ ਹੁਣ ਮੰਨ ਲਾ ਦੋ ਲੱਖ ਦੀ ਚੈਨੀ ਉਹ ਡੂਢ ਦੀ ਹੋਊ, ਗੱਡੀ ਲੈ ਕੇ ਜਾਂਦਾ ਭਾਨਾ ਅਠਾਰਾਂ ਲੱਖ ਦੀ ਚੈਨੀ ਖੋਹਣਾ, ਸਕਾਰਪੀਓ ਗੱਡੀ ਨਵੀਂ ਲਿਆ ਕੇ ਅਠਾਰਾਂ ਲੱਖ ਰੁਪਏ ਦੀ ਗੱਡੀ ਲਿਆ ਕੇ ਡੂਢ ਲੱਖ ਰੁਪਏ ਦੀ ਲੱਖ ਰੁਪਏ ਦੀ ਚੈਨੀ ਖੋਹਣ ਜਾਂਦਾ ਭਾਨਾ।
ਸਕਾਰਪੀਓ ਗੱਡੀ ਲੱਗੀ
ਦੇਖੋ ਸਰਕਾਰਾਂ ਕੀ ਕਰ ਰਹੀਆਂ ਨੇ। ਸਰਕਾਰਾਂ, ਭਗਵੰਤ ਮਾਨ ਸਾਹਿਬ ਆ, ਤੁਹਾਨੂੰ ਇਹੀ ਬੇਨਤੀ ਕਰਦੇ ਹਾਂ, ਹੱਥ ਬਣਾ ਲਓ ਸਾਥੋਂ, ਤੁਸੀਂ ਨਾ ਸਾਡੇ ਨਾਲ ਕਰੋ। ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਹੋਇਆ, ਇਹਨੂੰ ਫੈਸਲੇ ਨੂੰ ਜਲਦ ਤੋਂ ਜਲਦ ਤੋਂ ਸਾਡੇ ਭਰਾ ਨੂੰ ਬਾਹਰੇ ਕੱਢ ਦਿਓ, ਠੀਕ ਹੈ? ਨਹੀਂ ਅਸੀਂ ਸਾਡੇ ਸਾਡੇ ਹੱਥ ਖੜੇ ਹੋ ਜਾਣਗੇ ਅੱਜ ਤੋਂ ਬਾਅਦ। ਜੋ ਕਰਨਾ ਫਿਰ ਉਹ ਫੈਸਲਾ ਸਾਡੀਆਂ ਜਥੇਬੰਦੀਆਂ ਲਵੇ ਪਹੁੰਚ ਜੂਗਾ, ਅੱਜ ਉਹ ਕਰਨਗੇ।
ਨਹੀਂ, ਤੁਸੀਂ ਉਸ ਦਿਨ ਦੇ ਵੀ ਫਿਰ ਰਹੇ ਹੋ, ਜ਼ਮਾਨਤ ਵੀ ਤੁਸੀਂ ਕਰਾਈ ਲੁਧਿਆਣੇ ਵਾਲੇ ਮਸਲੇ ਦੇ ਵਿੱਚ, ਆਮਣਾ ਤੁਹਾਡੇ ਨਾਲ ਸੀ ਭਾਨੇ ਦਾ ਭਰਾ, ਤਾਂ ਕੀ ਲੱਗਦਾ ਕਿ ਕਾਰਨ ਕੀ ਲੱਗਿਆ ਤੁਹਾਨੂੰ ਵੀ ਕਿਉਂ ਹੋ ਰਿਹਾ ਸਾਰਾ ਕੁਝ ਇਹ?
ਸਮਝ ਨਹੀਂ ਲੱਗੀ। ਜਿੱਦੇ ਬਾਈ ਨੂੰ ਚੱਕਿਆ, ਸਾਡੀ ਪੂਰੀ ਟੀਮ ਹੈ, ਅੱਡੋ ਅੱਡੀ ਡਿਊਟੀਆਂ ਲੱਗਦੀਆਂ ਨੇ, ਕਿੱਦੋਂ ਕਿੱਧਰ ਨੂੰ ਜਾਣਾ, ਅਬੋਹਰ ਅੱਡੋ ਜਿੱਥੇ ਜਿੱਥੇ ਪਰਚੇ ਉੱਥੇ ਵੀ ਟੀਮਾਂ ਜਾਂਦੀਆਂ ਨੇ ਸਾਡੀਆਂ, ਵੀ ਕਿ ਅੱਡੋ ਅੱਡੀ ਡਿਊਟੀਆਂ ਲੱਗ ਜਾਂਦੀਆਂ ਨੇ। ਜਿੱਥੇ ਬਾਈ ਨੂੰ ਚੱਕਿਆ, ਅਸੀਂ ਇੱਥੋਂ ਦੋ ਵਜੇ ਤੁਰੇ ਹਾਂ ਰਾਤ ਨੂੰ, ਅਸੀਂ ਧੁੰਦ ਬਹੁਤ ਸੀ, ਚਾਰ ਸਾਢੇ ਕੁ ਚਾਰ ਵਜੇ ਅਸੀਂ ਉੱਥੇ ਪਹੁੰਚ ਗਏ ਸੀਗੇ। ਜਦੋਂ ਅਸੀਂ ਜਾ ਕੇ ਉੱਥੇ ਜਿਹੜੀ ਪੁਲਿਸ ਆ, ਇਹ ਇਹੀ ਜਿਹੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਬੰਨੀ ਆ ਸਰਕਾਰ ਨੇ। ਪੁਲਿਸ ਦਾ ਕੋਈ ਇੱਥੇ ਉਹ ਨਹੀਂ ਹੈਗਾ, ਪੁਲਿਸ ਗਲਤ ਨਹੀਂ ਹੈਗੀ, ਪਰ ਪੁਲਿਸ ਨੇ ਨੌਕਰੀ ਕਰਨੀ ਆ, ਪੁਲਿਸ ਨੇ ਮਹੀਨੇ ਦੇ ਆਪਦੇ ਬੱਚਿਆਂ ਦੇ ਪੈਸੇ ਲੈਣੇ ਆ ਬਈ, ਠੀਕ ਹੈ, ਆਪਦਾ ਬੱਚੇ ਪਾਲਣੇ ਆ, ਤੇ ਉਹਨਾਂ ਜਿਵੇਂ ਸਰਕਾਰਾਂ ਕਹਿਣਗੀਆਂ ਉਵੇਂ ਚੱਲਦਾ ਜੀ ਕੰਮ।
ਹੁਣ ਕਿੱਥੋਂ ਕਿੱਥੋਂ ਲੋਕ ਆ ਰਹੇ ਨੇ, ਤੁਸੀਂ ਦੇਖ ਰਹੇ ਹੋਣਗੇ ਵੀ ਲੋਕ ਬਹੁਤ ਸਾਰੇ
ਚੰਡੀਗੜ੍ਹ ਤੋਂ ਜੀ ਚੱਲੀ ਜਾਂਦੇ ਨੇ, ਇੱਧਰ ਸਾਡੇ ਮਾਤਾ ਜੀ ਪਹੁੰਚੇ ਨੇ ਉੱਧਰੋਂ, ਜੰਮੂ ਕਸ਼ਮੀਰ ਤੋਂ ਆਈ ਜਾਂਦੇ ਨੇ, ਹਰਿਆਣੇ ਚੋਂ ਆਈ ਜਾਂਦੇ ਨੇ। ਇਹ ਵੱਡਾ ਸਿਸਟਮ ਆ ਇਹ। ਮੈਂ ਕਹਿੰਦਾ ਵੀ ਇੰਨਾ ਪਿਆਰ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ, ਜਿਹੜੇ ਹਿਸਾਬ ਨਾਲ ਸਾਨੂੰ ਲੋਕ ਫੋਨ ਤੇ ਦੱਸ ਰਹੇ ਨੇ, ਫੋਨ ਤੇ ਆ ਰਹੇ ਨੇ, ਸਾਨੂੰ ਲੱਗਦਾ ਹੈ ਵੀ ਜਿਹੜੇ ਅੱਜ ਸਾਡੇ ਭਰਾ ਦੇ, ਸਾਡੇ ਭਾਨੇ ਸਿੱਧੂ ਦੇ ਜ਼ਖਮ ਨੇ, ਉਹ ਮੇਰੇ ਹਿਸਾਬ ਨਾਲ ਅੱਜ ਹੀ ਭਰਾ ਦੇਣਗੇ ਲੋਕ, ਭਰ ਜਾਣਗੇ ਜ਼ਖਮ।
ਤਾਂ ਚੱਕਿਆ ਜਦੋਂ ਤੁਸੀਂ ਦੱਸ ਰਹੇ ਹੋ ਕਿ ਚੱਕਦੇ ਕਿੱਥੋਂ ਨੇ, ਘਰ ਤੋਂ ਚੱਕਦੀ ਆ ਪੁਲਿਸ, ਕਿ- ਕਿਹੜੀ ਤਰੀਕ ਨੂੰ ਚੱਕਦੀ ਆ,
ਹਾਂਜੀ, ਘਰੋਂ ਚੱਕਿਆ,
ਕਿਹੜੇ ਟਾਈਮ?
ਘਰੋਂ ਬਾਰਾਂ ਕੁ ਵਜੇ ਚੱਕਿਆ ਉਹਨੂੰ। ਹਾਂ ਨਾ ਦਿਨੇ, ਹਾਂ ਘੰਟਾ ਪੁਲਿਸ ਬਹਿ ਕੇ ਗਈ ਆ, ਉਹ ਤੋਂ ਬਾਅਦ ਚੱਕਿਆ ਗਿਆ।
ਤਾਂ ਅ, ਭਾਨੇ ਸਿੱਧੂ ਦੇ ਪਿੰਡ ਦੇ ਸਰਪੰਚ ਸੀਗੇ, ਤਾਂ ਜਿਨ੍ਹਾਂ ਨੇ ਵਾਲਾ ਗੱਲਬਾਤ ਕੀਤੀ ਹੈ ਤੇ ਉਹ ਦੱਸ ਰਹੇ ਨੇ ਕਿ ਵੱਖ-ਵੱਖ ਥਾਵਾਂ ਤੋਂ ਜਿਹੜੇ ਆ ਲੋਕ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ। ਤਾਂ ਹੋਰ ਵੀ ਤੁਹਾਨੂੰ ਜਿਹੜੀਆਂ ਗੱਲਬਾਤ, ਹੋਰ ਜਿਹੜੇ ਇੱਥੇ ਪਹੁੰਚ ਰਹੇ ਨੇ ਆਗੂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹ ਵੀ ਤੁਹਾਡੇ ਨਾਲ ਪਹੁੰਚਾਉਂਦੇ ਰਹਾਂਗੇ। ਉਦੋਂ ਤੱਕ ਜੁੜੇ ਰਹੋ The Unmute ਦੇ ਨਾਲ।